ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਤੇ ਅੱਜ ਮੈਂ ਜਿਹੜੀ ਤੁਹਾਡੇ ਅੱਗੇ ਵੀਡੀਓ ਲੈ ਕੇ ਆਈ ਆ, ਉਹ ਹੈਗੀ ਹੈ ਕਿ ਲਾਇਨਿੰਗ ਜੋੜਨ ਦਾ ਤਰੀਕਾ, ਹਨਾ। ਲਾਇਨਿੰਗ ਆਪਾਂ ਤਿੰਨ ਤਰੀਕੇ ਨਾਲ ਜੋੜਦੇ ਆ, ਜਿਹੜੇ ਕਿ ਮੈਂ ਤੁਹਾਨੂੰ ਅੱਜ ਤਿੰਨੇ ਦੱਸਾਂਗੀ। ਤੇ ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੁੰਦਾ ਆ। ਵੈਸੇ ਮੈਂ ਤੁਹਾਨੂੰ ਤਿੰਨੇ ਤਰੀਕੇ ਦੱਸ ਦਿੰਦੀ ਆ, ਕਿਉਂਕਿ ਇੱਕ ਤਰੀਕਾ ਤਾਂ ਹੈਗਾ ਆਪਣਾ ਫੈਵੀਕੋਲ ਵਾਲਾ, ਠੀਕ ਹੈ। ਔਰ ਫੈਵੀਕੋਲ ਦਾ ਵੀ ਤੁਹਾਨੂੰ ਪਹਿਲਾਂ ਮੈਂ ਉਹ ਲਗਾ ਕੇ ਦੱਸੂੰਗੀ, ਵਧੀਆ ਰਹਿੰਦੀ ਹੈ। ਬਟ ਇੱਕ ਤਰੀਕਾ ਆਉਂਦਾ ਹੈ ਆਪਣਾ ਰਿਵਰਸੀਬਲ ਟੇਪ ਦਾ। ਰਿਵਰਸੀਬਲ ਟੇਪ ਇਦਾਂ ਹੁੰਦੀ ਆ ਕਿ ਇਹ ਆਪਾਂ ਨੂੰ ਮਾਰਕੀਟ 'ਚ ਬੜੀ ਆਸਾਨੀ ਨਾਲ ਮਿਲ ਜਾਂਦੀ ਆ। ਪੱਚੀ ਤੋਂ ਤੀਹ ਰੁਪਏ ਦੇ ਅੰਦਰ ਇਹਦਾ ਇਹ ਵਾਲਾ ਰੋਲ ਮਿਲਦਾ ਹੈ ਆਪਾਂ ਨੂੰ। ਤੇ ਇਹ ਵੀ ਕਾਫੀ ਜ਼ਿਆਦਾ ਸੂਟ ਇਹ ਆਪਣੇ ਮਤਲਬ ਕਿ ਲਾਇਨਿੰਗ ਜਿਹੜੀ ਹੈ ਸੂਟਾਂ ਦੇ ਨਾਲ ਚਿਪਕਾ ਦਿੰਦੀ ਹੈ। ਇਹਦਾ ਵੀ ਬਹੁਤ ਬੈਸਟ ਤਰੀਕਾ ਰਹਿੰਦਾ ਹੈ। ਇਹਦੇ ਲਈ ਆਪਾਂ ਨੂੰ ਪ੍ਰੈਸ, ਜਦੋਂ ਆਪਾਂ ਕੀ ਪ੍ਰੈਸ ਗਰਮ ਕਰਕੇ ਨਾ ਤੇ ਪ੍ਰੈਸ ਦੇ ਇਸਤੇਮਾਲ ਨਾਲ ਇਹ ਜੁੜਦੀ ਆ, ਇਹ ਉਵੇਂ ਨਹੀਂ ਜੁੜਦੀ। ਤੇ ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤੇ ਰਿਵਰਸੀਬਲ ਦਾ ਦੱਸ ਦਿੰਦੀ ਹਾਂ। ਜਿੱਦਾਂ ਕਿ ਮੈਂ ਇੱਕ ਜਸਟ ਕੱਪੜਾ ਹੀ ਲਿਆ ਆ ਨਾਰਮਲ, ਠੀਕ ਹੈ, ਮੈਂ ਕੋਈ ਸੂਟ ਨਹੀਂ ਲਿਆ, ਮੈਂ ਸਿਰਫ ਇੱਕ ਤੁਹਾਨੂੰ ਆਈਡੀਆ ਦੱਸਣਾ ਸੀ। ਤੇ ਜਿੱਦਾਂ ਮੈਂ ਇੱਕ ਕੱਪੜਾ ਲਿਆ ਆ, ਠੀਕ ਹੈ, ਕੱਪੜੇ ਦੇ ਉੱਤੇ ਜਿੱਦਾਂ ਆਪਾਂ ਲਾਇਨਿੰਗ ਜੋੜਨੀ, ਠੀਕ ਹੈ, ਤੇ ਇਹ ਚੀਜ਼ ਰਿਵਰਸੀਬਲ ਟੇਪ ਆ ਨਾ, ਆਪਾਂ ਪੂਰੀ ਇਹਨੂੰ ਨੁੱਕਰ ਤੇ ਜਾਂ ਕਿੱਥੇ ਵੀ ਤੁਸੀਂ ਲਾਉਣਾ ਚਾਹੋ, ਹਨਾ, ਠੀਕ ਹੈ, ਤੇ ਇਹਨੂੰ ਇਦਾਂ ਪੂਰੀ ਹੱਦ ਤੱਕ ਆਰਾਮ ਨਾਲ ਹੱਥ ਨਾਲ ਟੁੱਟ ਜਾਂਦੀ ਆ, ਆਰਾਮ ਦੇ ਨਾਲ। ਇਹ ਲਾਉਣ ਤੋਂ ਬਾਅਦ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਜਿਵੇਂ ਕੱਪੜਾ ਤਾਂ ਪਹਿਲਾਂ ਹੀ ਸੈੱਟ ਕਰ ਦਿੰਦੇ ਆ, ਠੀਕ ਹੈ, ਇਹਨੂੰ ਆਪਾਂ ਇਸ ਤਰ੍ਹਾਂ ਕੱਪੜੇ ਨੂੰ ਰੱਖਾਂਗੇ ਸਾਈਡ ਤੇ, ਇਦਾਂ ਉੱਪਰ ਰਿਵਰਸੀਬਲ ਟੇਪ ਲਗਾ ਕੇ ਕੱਪੜੇ ਨੂੰ ਇਹਦੇ ਉੱਪਰ ਹੀ ਬੜੇ ਵਧੀਆ ਤਰੀਕੇ ਨਾਲ ਰੱਖ ਕੇ ਤੇ ਆਪਾਂ ਪ੍ਰੈਸ ਦੀ ਹੈਲਪ ਨਾਲ, ਪ੍ਰੈਸ ਜਿਵੇਂ ਕਿ ਗਰਮ ਹੈ, ਤੇ ਚਿਪਕਾ ਦਾਂਗੇ, ਠੀਕ ਹੈ। ਇਹ ਤਰੀਕਾ ਵੀ ਆਪਣਾ ਬਹੁਤ ਵਧੀਆ ਰਹਿੰਦਾ ਆ। ਇਹ ਨਾਲ ਨਹੀਂ ਜੁੜੀ ਰਹਿੰਦੀ ਜਾਂ ਕੁਛ ਨਹੀਂ। ਇਹ ਜਿੱਦਾਂ ਵਾਸ਼ ਕਰਦੇ ਆ, ਕੱਪੜਾ ਵਾਸ਼ ਕਰਨ ਦੇ ਨਾਲ। ਰਿਵਰਸੀਬਲ ਟੇਪ ਦਾ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਆ, ਹਨਾ। ਮੈਂ ਤੁਹਾਨੂੰ ਕੱਪੜਾ ਓਪਨ ਕਰਕੇ ਦਿਖਾ ਦਿੰਨੀ ਆ। ਆ ਦੇਖੋ, ਬੜੀ ਹੀ ਵਧੀਆ ਸਫਾਈ ਦੇ ਨਾਲ ਇਹ ਚਿਪਕ ਜਾਂਦਾ ਆ ਔਰ ਸ਼ੋ ਵੀ ਨਹੀਂ ਹੁੰਦਾ ਕਿ ਨੀਚੇ ਕੁਛ ਆਪਾਂ ਚਿਪਕਾਇਆ ਹੋਇਆ ਜਾਂ ਕਿੱਦਾਂ ਆ। ਬੜੀ ਸਫਾਈ ਨਾਲ ਇਹ ਵੀ ਤਰੀਕਾ ਸਭ ਤੋਂ ਵਧੀਆ ਆ। ਆਪਾਂ ਨੂੰ ਮਾਰਕੀਟ 'ਚ ਤੁਹਾਨੂੰ ਮੈਂ ਦੱਸਿਆ ਹੀ ਹੈ ਕਿ ਪੱਚੀ ਤੀਹ ਰੁਪਏ ਦੀ, ਪੈਂਤੀ ਰੁਪਏ ਦੀ ਇਹ ਰਿਵਰਸੀਬਲ ਆਪਾਂ ਨੂੰ ਟੇਪ ਮਿਲ ਜਾਂਦੀ ਆ, ਠੀਕ ਹੈ। ਤੇ ਜਿਹੜਾ ਦੂਸਰਾ ਤਰੀਕਾ ਆ, ਉਹ ਹੈਗਾ ਆ ਆਪਣਾ ਫੈਵੀਕੋਲ ਦਾ। ਫੈਵੀਕੋਲ ਵੀ ਬੜੇ ਜਾਣੇ ਜਿੱਦਾਂ ਇਸਤੇਮਾਲ ਕਰ ਲੈਂਦੇ ਆ, ਚਿਪਕਾਉਣ ਦੇ ਵਿੱਚ ਵਧੀਆ ਰਹਿੰਦੀ ਹੈ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੂਜਾ ਤਰੀਕਾ ਇਹਦਾ ਦੱਸ ਦਿੰਨੀ ਆ, ਇੱਕ ਮਿੰਟ। ਤੇ ਦੂਜਾ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ ਫੈਵੀਕੋਲ ਦਾ। ਜਿਵੇਂ ਆਪਾਂ ਲਾਈਨਿੰਗ, ਸੂਟ ਨੂੰ ਲਾਈਨਿੰਗ ਦੇ ਨਾਲ ਆਪਾਂ ਇਸ ਤਰ੍ਹਾਂ ਉੱਪਰ ਰੱਖਦੇ ਹਾਂ ਨਾ, ਪੂਰੇ ਸ਼ਰਟ ਦੇ ਉੱਪਰ ਲਾਈਨਿੰਗ, ਤੇ ਆਪਾਂ ਇੱਥੋਂ ਸਾਰਾ ਕੱਪੜਾ ਨਹੀਂ ਚੱਕਾਂਗੇ, ਥੋੜ੍ਹਾ ਜਿਹਾ ਚੱਕ ਕੇ ਤੇ ਇਹਦੇ ਇੱਥੇ ਡੋਟਸ ਲਗਾ ਦਾਂਗੇ, ਠੀਕ ਹੈ ਜੀ। ਜਿਵੇਂ ਇਹਦੇ ਇੱਥੇ ਡੋਟਸ ਲਗਾਈ ਹੋਣਗੀਆਂ ਤੇ ਡੋਟਸ ਨੂੰ ਆਪਾਂ ਦੂਸਰਾ ਕੱਪੜਾ ਇਹਦੇ ਉੱਪਰ ਰੱਖਾਂਗੇ। ਇਹਦੇ ਉੱਪਰ ਰੱਖ ਕੇ ਬੇਸ਼ੱਕ ਪ੍ਰੈਸ ਚਿਪਕਾ ਦਿਓ, ਪ੍ਰੈਸ ਨਾ ਕਰ ਦਿਓ, ਨਹੀਂ ਤਾਂ ਆਪਣਾ ਹੈਂਡ ਦੇ ਨਾਲ ਕਰ ਦਿਓ, ਠੀਕ ਹੈ। ਤੇ ਇਹ ਵੀ ਕੱਪੜਾ ਆਪਣਾ ਬੜੀ ਆਸਾਨੀ ਦੇ ਨਾਲ ਚਿਪਕ ਜਾਂਦਾ ਹੈ, ਠੀਕ ਹੈ। ਆਹ ਦੇਖੋ, ਇਹ ਹੋ ਗਏ ਆਪਣੇ ਦੋ ਤਰੀਕੇ। ਇੱਕ ਤਾਂ ਹੋ ਗਿਆ ਆਪਣਾ ਰਿਵਰਸੀਬਲ ਟੇਪ ਦਾ, ਠੀਕ ਹੈ। ਦੇਖੋ ਕਿੱਦਾਂ ਜਾਲੀ ਵਾਂਗੂ ਬਿਲਕੁਲ ਇਹ ਪਤਲੀ ਪਤਲੇ, ਬਿਲਕੁਲ ਪਤਲੀ ਜਿਹੀ ਹੁੰਦੀ ਹੈ। ਤੇ ਦੂਸਰਾ ਆਪਣਾ ਇਹ, ਔਰ ਤੀਸਰਾ ਤਰੀਕਾ ਤਾਂ ਸਭ ਨੂੰ ਹੀ ਪਤਾ ਆ, ਜਿਹੜਾ ਕਿ ਆਪਾਂ ਕਿਸੇ ਕੋਲ ਰਿਵਰਸੀਬਲ ਟੇਪ ਨਹੀਂ ਜਿਵੇਂ ਕੋਈ ਲੈ ਸਕਦਾ, ਕੋਈ ਘਰ ਤੋਂ ਕੰਮ ਕਰ ਰਹੀਆਂ ਨੇ ਹਨਾ, ਜਾਂ ਜਿੱਦਾਂ ਵੀ ਆ, ਜਾਂ ਫਿਰ ਕੋਈ ਫੈਵੀਕੋਲ ਨਹੀਂ ਇਸਤੇਮਾਲ ਕਰਨਾ ਚਾਹੁੰਦਾ, ਤੇ ਉਹਦੇ ਲਈ ਸਭ ਤੋਂ ਬੈਸਟ ਆਈਡੀਆ ਹੈਗਾ ਆ ਮਸ਼ੀਨ। ਮਸ਼ੀਨ ਦੇ ਨਾਲ ਪਹਿਲਾਂ ਆਪਾਂ ਲਾਈਨਿੰਗ ਨੂੰ ਤੇ ਸ਼ਰਟ ਨੂੰ ਪੂਰੀ ਤਰ੍ਹਾਂ ਸਟਿਚ ਕਰ ਲਾਂਗੇ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਵੀ ਆਪਣਾ ਕੱਪੜਾ ਸਟਿਚ ਕਰਨਾ ਆ ਜਾਂ ਸ਼ਰਟ ਦੇ ਪਲੇਟਸ ਵਗੈਰਾ ਪਾਉਣੀਆਂ ਆ ਹਨਾ, ਤੇ ਉਹ ਪਲੇਟਸ ਦੀਆਂ ਵੀ ਇਹ ਨਿਸ਼ਾਨੀਆਂ ਲਗਾਉਣ ਤੋਂ ਬਾਅਦ ਆਪਾਂ ਇਹ ਕੱਪੜਾ ਲਾਈਨਿੰਗ ਦੇ ਨਾਲ ਸਟਿਚ ਕਰਨ ਤੋਂ ਬਾਅਦ ਆਪਾਂ ਉਸ ਕੱਪੜੇ ਨੂੰ ਫਿਰ ਇਸ ਤੋਂ ਬਾਅਦ ਜੋ ਵੀ ਫਿਟਿੰਗ ਦੀ ਨਿਸ਼ਾਨੀ ਜਾਂ ਪਲੇਟਸ ਦੀ ਨਿਸ਼ਾਨੀ ਆ ਫਿਰ ਲਾਉਣੀ ਆ, ਠੀਕ ਹੈ। ਕਿਉਂ ਜੇ ਆਪਾਂ ਪਹਿਲਾਂ ਹੀ ਨਿਸ਼ਾਨੀਆਂ ਲਗਾ ਕੇ ਪਹਿਲਾਂ ਹੀ ਫਿਟਿੰਗ ਦੀ ਕਰ ਲਾਂਗੇ ਤੇ ਆਪਣੀ ਫਿਟਿੰਗ ਕਦੇ ਪ੍ਰੋਪਰ ਨਹੀਂ ਆਉਂਦੀ। ਤੇ ਹੁਣ ਇੱਕ ਤਰੀਕਾ ਹੋਰ, ਇੱਕ ਗੱਲ ਹੋਰ ਦੱਸਦੀ ਹਾਂ ਕਿ ਜਿੱਦਾਂ ਆਪਾਂ ਫਿਟਿੰਗ ਦੀ ਨਿਸ਼ਾਨੀ, ਪਲੇਟਸ ਦੀ ਨਿਸ਼ਾਨੀਆਂ ਲਾਉਂਦੇ ਹਾਂ, ਠੀਕ ਆ, ਉਸ ਤੋਂ ਬਾਅਦ ਆਪਾਂ ਨੂੰ ਕੀ ਕਰਨਾ ਚਾਹੀਦਾ ਕਿ ਥੋੜ੍ਹਾ ਜਿਹਾ ਆਪਾਂ ਪ੍ਰੈਸ ਦੇ ਨਾਲ ਉਹਨੂੰ ਫਿਨਿਸ਼ਿੰਗ ਲੈ ਕੇ ਆਈਏ, ਪ੍ਰੈਸ ਦੇ ਨਾਲ ਪਲੇਟਸ ਦੀ। ਕਿਉਂ ਜਿਹੜੀ ਆਪਾਂ ਉਸ ਤੋਂ ਬਾਅਦ ਫੋਲਡ ਕਰਕੇ ਜਿਹੜੀ ਆਪਾਂ ਫਿਟਿੰਗ ਦੀ ਨਿਸ਼ਾਨੀ ਲਾਉਣੀ ਹੈ ਨਾ ਉਸ ਤੋਂ ਬਾਅਦ, ਉਹ ਬਹੁਤ ਹੀ ਫਿਨਿਸ਼ਿੰਗ ਨਾਲ ਪ੍ਰੋਪਰ ਫਿਟਿੰਗ ਦੀ ਆਉਂਦੀ ਹੈ, ਕੋਈ ਉਹਦੇ 'ਚ ਵੱਧ ਘੱਟ ਨਹੀਂ ਹੁੰਦਾ ਔਰ ਕੱਪੜੇ 'ਚ ਵੀ ਬੜੀ ਵਧੀਆ ਫਿਨਿਸ਼ਿੰਗ ਆ ਜਾਂਦੀ ਆ, ਠੀਕ ਹੈ। ਕੋਈ ਜਿੱਦਾਂ ਕਿ ਆਪਾਂ ਨਿਸ਼ਾਨੀਆਂ ਲਾ ਦਈਏ, ਸੀ ਦਈਏ, ਉਹ ਚੀਜ਼ ਨਹੀਂ। ਜਦੋਂ ਆਪਾਂ ਕੰਮ ਕਰਨਾ ਵਾ ਹਨਾ, ਤਰੀਕੇ ਨਾਲ, ਥੋੜ੍ਹਾ ਫਿਨਿਸ਼ਿੰਗ ਨਾਲ, ਸਫਾਈ ਨਾਲ ਕਰੀਏ। ਕਸਟਮਰ ਇਸ ਚੀਜ਼ ਨੂੰ ਹੀ ਪਸੰਦ ਕਰਦਾ ਹੈ ਕਿ ਕਸਟਮਰ ਸਭ ਤੋਂ ਪਹਿਲਾਂ ਫਿਨਿਸ਼ਿੰਗ ਦੇਖਦਾ ਆ ਸੂਟਸ ਦੀ ਜਾਂ ਕਿਸ ਤਰ੍ਹਾਂ ਸਿਲਿਆ, ਉਸ ਤੋਂ ਬਾਅਦ ਫਿਟਿੰਗ ਚੈੱਕ ਹੁੰਦੀ ਆ। ਤੇ ਬਾਕੀ ਕੋਈ ਨਹੀਂ, ਠੀਕ ਹੈ ਜੀ। ਅੱਜ ਮੇਰੀ ਵੀਡੀਓ ਹੈਗੀ ਸੀ ਮੇਨ ਰਿਵਰਸੀਬਲ ਔਰ ਇਹਦੀ ਫੈਵੀਕੋਲ ਦੀ ਤੇ ਤੀਜੀ ਸਿਲਾਈ ਦੀ। ਸਿਲਾਈ ਦਾ ਤਾਂ ਤੁਹਾਨੂੰ ਪਤਾ ਹੀ ਆ, ਉਹਦਾ ਕਰਕੇ ਸਿਲਾਈ ਦੱਸਣ ਦੀ ਲੋੜ ਨਹੀਂ। ਤੇ ਠੀਕ ਹੈ ਜੀ, ਜੇ ਕੋਈ ਜੇ ਕੋਈ ਰਿਵਰਸੀਬਲ ਯੂਜ਼ ਕਰਦਾ ਤੇ ਦੱਸਿਓ ਵੀ ਉਹਨੂੰ ਇਹਦਾ ਕਿੱਦਾਂ ਰਿਵਰਸੀਬਲ ਵਧੀਆ ਲੱਗਦੀ ਆ ਜਾਂ ਕਿੱਦਾਂ। ਹਰ ਕੋਈ ਆਪਣਾ ਤਰੀਕਾ ਦੱਸੋ। ਜੇ ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ ਤਰੀਕਾ ਹੈਗਾ ਆ ਨਾ ਲਾਈਨਿੰਗ ਨੂੰ ਕੱਪੜੇ ਦੇ ਨਾਲ ਜੋੜਨ ਦਾ, ਤੇ ਉਹ ਵੀ ਸ਼ੇਅਰ ਕਰੋ ਜਾਂ ਮੈਨੂੰ ਦੱਸੋ ਤੇ ਮੈਂ ਉਹਦੀ ਵੀ ਅੱਗੇ ਵੀਡੀਓ ਬਣਾ ਕੇ ਪਾਵਾਂਗੀ। ਚਲੋ ਠੀਕ ਹੈ ਜੀ, ਬਾਏ ਬਾਏ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਠੀਕ ਹੈ ਜੀ, ਬਾਏ, ਮਿਲਦੇ ਹਾਂ ਨੈਕਸਟ ਵੀਡੀਓ 'ਚ।